ਹੇ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਹੋ,
ਕਿਵੇਂ ਹੋ? ਸਾਰੇ ਵਧੀਆ ਹੋਵੋਗੇ। ਗੁੱਡ ਮਾਰਨਿੰਗ ਸਭ ਤੋਂ ਪਹਿਲਾਂ।
Good morning everyone.
ਵੈਸੇ ਬਾਰਾਂ ਵਜੇ ਵਾਲੇ ਆ, ਤੁਹਾਨੂੰ ਸਾਡੀ ਸ਼ਕਲਾਂ ਦੇਖ ਕੇ ਲੱਗਦਾ ਹੀ ਹੋਣਾ ਅਸੀਂ ਹਾਲੇ ਜਸਟ ਹੁਣੇ ਸੁੱਤੇ ਉੱਠੇ ਹਾਂ। ਮੈਂ ਬਹੁਤ ਲੇਟ ਸੋਇਆ ਸੀ, ਸਾਢੇ ਪੰਜ ਦੇ ਕਰੀਬ ਸੋਇਆ ਸੀ, ਕਿਉਂਕਿ ਮੈਂ ਐਡੀਟਿੰਗ ਵਗੈਰਾ ਕਰਨੀ ਸੀ। ਤੇ ਅੱਜ ਫਿਰ ਵੀ ਮੈਥੋਂ ਕਾਂਡ ਹੋ ਗਿਆ, ਮੈंने ਨੀਂਦ ਨੀਂਦ 'ਚ ਕੋਈ ਹੋਰ ਹੀ ਪੋਸਟ, ਮਤਲਬ ਨੀਂਦ ਨੀਂਦ 'ਚ ਮੈਂ ਕੁਝ ਹੋਰ ਹੀ YouTube ਤੇ ਅਪਲੋਡ ਕਰਤਾ। ਫਿਰ ਹੁਣ ਮੈਂ ਡਿਲੀਟ ਕਰਿਆ। ਹੁਣ ਮੇਰਾ ਵਲੌਗ ਜਿਹੜਾ ਪਹਿਲਾਂ ਵਾਲਾ ਥੋੜਾ ਲੇਟ ਆਇਆ ਹੈਗਾ, ਤੁਸੀਂ ਚੈੱਕ ਕਰ ਲਿਓ ਬਾਅਦ 'ਚ, ਠੀਕ ਹੈ? ਆ ਵੀ ਥੋੜਾ ਲੇਟ ਆਊਗਾ, ਹੁਣ ਤੁਹਾਨੂੰ ਪਤਾ ਨਹੀਂ ਕੀ ਹੋਊਗਾ। ਹੁਣ ਅਸੀਂ ਕਰਦੇ ਹਾਂ ਸਫਾਈਆਂ, ਉਦੋਂ ਮੁੜ ਕੇ ਅਸੀਂ ਦੇਖਣ ਜਾਵਾਂਗੇ ਮੂਵੀ। ਸਫਾਈਆਂ ਹੋ ਰਹੀਆਂ ਸਾਡੀਆਂ ਗਾਇਸ, ਉਦੋਂ ਮੁੜ ਕੇ ਅਸੀਂ ਨਹਾ ਧੋ ਕੇ ਜਾਵਾਂਗੇ ਮੂਵੀ ਦੇਖਣ। ਇੱਕ ਹੱਥ 'ਚ ਦੋ ਕੰਮ ਕਰ ਰਿਹਾ, ਇੱਧਰ ਮੈਂ ਲਾ ਰਿਹਾ ਝਾੜੂ ਤੇ ਦੀਦੀ ਉੱਧਰ ਲਾ ਰਹੇ ਨੇ ਪੋਚੇ। ਤੇ ਛੇਤੀ ਛੇਤੀ ਅਸੀਂ ਨਹਾ ਧੋ ਕੇ ਚੱਲ ਜਾਣਾ ਮੂਵੀ ਦੇਖਣ। ਸਾਡਾ ਬੰਦਾ ਹੁਣ ਰੋਟੀਆਂ ਲਾ ਰਿਹਾ ਹੈ।
ਸਾਲੇ ਗੋਭੀ ਦੇ ਪਰੌਂਠੇ ਆ। ਤੂੰ ਤਾਂ ਬੰਦਾ ਹੀ ਗਲਤ ਹੈ ਯਾਰ, ਤੂੰ ਰੋਟੀ ਦੱਸੀ ਜਾਂਦਾ ਯਾਰ ਪਰੌਂਠਿਆਂ ਨੂੰ।
ਓ ਸੌਰੀ ਸੌਰੀ ਸੌਰੀ, ਗੋਭੀ ਦੇ ਪਰੌਂਠੇ ਬਣਾ ਰਿਹਾ।
ਲੈ ਕਾਕੇ।
ਹੁਣ ਕਿੰਨੇ ਵੱਜ ਗਏ ਟਾਈਮ?
ਇੱਕ ਵੱਜ ਗਿਆ।
ਇੱਕ ਵੱਜ ਗਿਆ ਤੇ ਹੁਣ ਅਸੀਂ ਇੱਕ ਵਜੇ ਕੁਝ ਖਾ ਰਹੇ ਹਾਂ।
ਹੁਣ ਸਾਡਾ ਬ੍ਰੇਕਫਾਸਟ ਹੋ ਰਿਹਾ।
ਯੈਸ, ਹੁਣ ਸਾਡਾ ਇਸ ਟਾਈਮ ਸਾਡਾ ਬ੍ਰੇਕਫਾਸਟ ਹੋ ਰਿਹਾ ਹੈ। ਅਸੀਂ ਫਿਰ ਬਿਜ਼ੀ ਸੀ ਨਾ, ਸਾਡਾ ਹਰ ਪਹਿਲਾ ਵਲੌਗ ਦੇਖਿਆ ਜਾ ਰਿਹਾ। ਵਾਓ ਮਾਈ ਗॉड,
ਜੇ ਆਪਾਂ ਖੁਦ ਹੀ ਸਪੋਰਟ ਨਹੀਂ ਕਰਾਂਗੇ ਤਾਂ ਫਿਰ ਲੋਕ ਆਪਾਂ ਨੂੰ ਲੱਖ ਦੀ ਲਾਹਨਤ ਦੇਣਗੇ।
ਮੇਰੇ ਵਰਗਾ ਤਾਂ ਕਰੋੜ ਦੀ ਕਮਾਉਂਦਾ ਹੁੰਦਾ ਫਿਰ। ਚਲੋ ਗਾਇਸ, ਤੁਸੀਂ ਵੀ ਖਾ ਲਓ, ਫਿਰ ਅਸੀਂ ਹੁਣ ਦੇਖਣ ਜਾਵਾਂਗੇ ਰੈਡੀ ਰੈਡੀ ਹੋ ਕੇ ਮੂਵੀ। ਅਸੀਂ ਹੁਣ ਅਸੀਂ ਬ੍ਰੇਕਫਾਸਟ ਕਰ ਲਈਏ। Tata bye bye. ਅਸੀਂ ਹੋ ਗਏ ਲੇਟ, ਸਾਡਾ ਟਾਈਮ ਲੰਘਣ ਵਾਲਾ ਮੂਵੀ ਦਾ। ਹੁਣ ਅਸੀਂ ਚੱਲੇ ਆ ਛੇਤੀ ਛੇਤੀ। ਚਲੋ, ਬਹੁਤ ਲੇਟ ਹੋ ਜਾਵਾਂਗੇ ਹੁਣ ਅਸੀਂ ਜਾਂਦੇ ਜਾਂਦੇ। ਫਾਈਨਲੀ ਹਮ ਆਊਟਲੈਟ ਪਹੁੰਚ ਗਏ, ਮੂਵੀ ਦੇਖਣ ਜਾਂਦੇ ਆ। ਓ ਕੁੜੀਆਂ ਬੜੀਆਂ ਸੋਹਣੀਆਂ ਦੀਦੀ,
ਵਾਲ ਦੇਖ ਕਿੰਨੇ ਸੋਹਣੇ ਉਹਨਾਂ ਦੇ, ਲੰਬੇ ਲੰਬੇ।
ਵਾਹ ਕੀ ਬਾਤ ਹੈ। ਗਾਇਸ, ਗਲਤ ਨਾ ਸਮਝਿਓ ਮੈਨੂੰ, ਕੁੜੀਆਂ ਬੜੀਆਂ ਸੋਹਣੀਆਂ ਯਾਰ ਉਰੇ।
ਸੋਹਣਿਆਂ ਨੂੰ ਸੋਹਣੀ ਕਿਹਾ ਜਾਂਦਾ ਹੁੰਦਾ।
ਯਾ
ਯੈਸ। ਅੰਕਲ ਦਾ ਜ਼ੋਰ ਲੱਗਿਆ ਪਿਆ ਦੇ ਸੀਟੀ ਮਾਰਨ ਤੇ ਪੂਰਾ। ਅੰਕਲ ਸਤਿ ਸ੍ਰੀ ਅਕਾਲ। ਹਾਏ, ਭੈਣ ਵੀ ਖੜੀ ਹੈ ਨਿੱਕੀ ਜਿਹੀ।
ਇਹ ਨਿੱਕੀ ਜਿਹੀ ਹੈ ਨਾ ਵਿਚਾਰੀ, ਹਾਈਟ ਛੋਟੀ ਵਿਚਾਰੀ ਦੀ,
ਹਮ ਕੂਚੀ ਪੂਕੀ ਸੀ, ਛੋਟੀ ਜਿਹੀ ਕੂਚੀ ਪੂਕੀ।
ਮਾਈਕਲ ਵਰਗੀ ਆ। ਚਲੋ ਚਲਿਏ ਗਾਇਸ, ਚਲੋ।
ਵੀਰੇ, ਸਤਿ ਸ੍ਰੀ ਅਕਾਲ।
ਅੱਜ ਵਾਲਾ ਵਲੌਗ ਨਹੀਂ ਉਹ ਤੁਹਾਡਾ ਪੂਰਾ
ਵੀਰੇ। ਜਤਨ ਵੀਰੇ, ਸਤਿ ਸ੍ਰੀ ਅਕਾਲ। ਅੱਜ ਮੈਂ ਵੀਰੇ ਨੂੰ ਸਪੋਰਟ ਤੇ ਰੱਖੂਗਾ ਪੂਰਾ।
ਉਹ ਸਵੇਰੇ ਸਾਢੇ ਪੰਜ ਵਜੇ ਸੁੱਤੀ ਹੈ।
ਨਹੀਂ ਬਈ, ਐਡੀਟਿੰਗ ਤੇ ਟਾਈਮ ਲੱਗਦਾ, ਉਹ ਹੋ ਜਾਂਦਾ ਮੁੰਡੇ ਦਾ। ਹੁਣ ਪਤਾ ਮੈਂ ਤਾਂ ਗਲਤੀ ਨਾਲ ਕੁਝ ਹੋਰ ਪੋਸਟ ਹੋ ਗਿਆ ਸੀ।
ਹਾਂ, ਇਹ ਤਾਂ ਪਹਿਲਾਂ ਗਲਤੀ ਨਾਲ ਕੁਝ ਹੋਰ ਪੋਸਟ, ਫਿਰ ਉਹ ਡਿਲੀਟ ਕੀਤਾ, ਫਿਰ ਦੁਬਾਰਾ ਵਲੌਗ ਅਪਲੋਡ ਕੀਤਾ ਨੇ ਮੇਰੀ ਨੇ।
ਹੋਰ ਮੈਂ ਉਹ ਕਰਕੇ ਪੈ ਗਿਆ ਕਲਿੱਪ, ਲਾਸਟ ਵਾਲੀ ਕਲਿੱਪ ਅਪਲੋਡ ਕਰਕੇ ਪੈ ਗਿਆ।
ਤਿੰਨ ਤਿੰਨ ਹੋ ਗਏ।
ਯੈਸ, ਚਲੋ।
ਫਿਲਮ ਚੱਲੀ ਹੁੰਦੀ ਕਿ?
ਸਟਾਰਟ ਹੋਈ ਆ।
ਕਰੋਗੇ ਚੰਗਾ ਬੀਬੀ, ਮੈਂ ਚੱਲਦਾ। ਕਈ ਵਾਰੀ ਬੁੱਗਾ ਫਿਰ ਭੱਜਦਾ ਭੱਜਦਾ ਨਾ ਗਲੀ ਗਾਂਹ ਹੀ ਲੰਘ ਜਾਂਦਾ।
ਕਿੱਲਰ ਜਾਂਦਾ।
ਤੁਸੀਂ ਬੈਠੋ, ਕੋਈ ਚੀਜ਼ ਦੀ ਲੋੜ ਨਹੀਂ ਤਾਂ ਦੱਸਿਓ।
ਲੰਘ ਜਾਂਦਾ ਬ్రో।
ਮੇਰੀ ਤਾਂ ਲੱਤ ਹੀ ਸੁਣ ਗਈ ਸੀ।
ਉਹ ਹੌਲੀ, ਤੂੰ ਸੱਚੀ ਨਾ ਗਿਰ ਜੀ।
ਇਹਦਾ ਨੱਚਣ ਵਾਂਗੂ ਤਿਆਰ।
ਪੁੱਤ ਸਿਮੀ।
ਫੁੱਫੜ ਤੋਂ ਵੀ ਗਿਆ ਗੁਜ਼ਰਿਆ। ਹਾਏ, ਮੇਰੇ ਡੈਡੀ ਦੀ ਐਫਡੀ, ਮੇਰੇ ਦਾਦੀ ਦੇ ਗਹਿਣੇ, ਸਾਰਾ ਖਰਚ ਹੋ ਗਿਆ। ਪਾਣੀ, ਪਾਣੀ।
ਹਾਂ।
ਪਾਣੀ।
ਹਲੋ ਭਾਬੀ।
ਪੈਗ ਲਵਾ ਦੋ ਕਿਤੇ।
ਕੁੱਤਿਆ, ਇਹ ਤਾਂ ਦਾਰੂ।
ਕੋਈ ਐਮਰਜੈਂਸੀ ਵੀ ਹੋ ਸਕਦੀ ਹੈ, ਕੋਈ ਲੇਡੀ ਸਹੇਲੀ ਵੀ ਹੋ ਸਕਦੀ ਹੈ। ਮੈਂ ਜਾਣਾ, ਤੁਸੀਂ ਮੇਰੇ ਪਿੱਛੇ ਨਹੀਂ ਹੋਣਾ। ਚੰਗਾ, ਤੁਸੀਂ ਪਿੱਛੇ ਨਹੀਂ ਪਿੱਛੇ ਹਟੋ।
Movies, then food. Food, then movies.
ਚਲੋ ਚਲੀਏ।
Peace gone. Why war over dining and movie?
Interval ਹੋ ਗਿਆ।
When you can mix
ਲੱਗੀ ਵੀਰੇ ਮੂਵੀ ਘੈਂਟ ਸੀ ਨਾ? ਇਮੋਸ਼ਨਲ ਸੀ, ਫਨੀ ਠੀਕ ਸੀ, ਬਹੁਤ ਜ਼ਿਆਦਾ ਘੈਂਟ ਸੀ, ਰਿਲੇਟ ਨਹੀਂ ਕਰ ਪਾਇਆ।
ਵੇਖਣੀ ਚਾਹੀਦੀ ਹੈ।
ਮੂਵੀ ਦੇਖਣ ਤੋਂ ਬਾਅਦ ਸਾਡਾ ਪੰਜੋਏ ਜਾਣ ਦਾ ਪਲਾਨ ਬਣ ਗਿਆ, ਫਿਰ ਅਸੀਂ ਪੰਜੋਏ ਚੱਲੇ।
ਪੰਜ ਆਏ।
ਖਾਂਦੇ ਖਾਂਦੇ ਬੋਲ ਰਿਹਾ। ਪੰਜੋਏ ਆਏ ਹੋਏ ਸੀ ਹੁਣ। ਵੈਸੇ ਮੇਰੇ ਤਾਂ ਮੂਵੀ ਦੇ ਸੀਨ ਯਾਦ ਆਉਂਦੇ। ਬਹੁਤ ਸੋਹਣੀ ਮੂਵੀ ਸੀ, ਬਹੁਤ ਇਮੋਸ਼ਨਲ ਵੀ ਸੀ, ਬਹੁਤ ਫਨੀ ਵੀ ਸੀ, ਬਹੁਤ ਘੈਂਟ ਮੂਵੀ ਸੀ। ਸਾਰਾ ਗੇਮਿੰਗ ਜ਼ੋਨ ਖਾਲੀ ਹੈ ਸਾਰਾ। ਅਸੀਂ ਪਤਾ ਨਹੀਂ ਇੱਥੇ ਕੀ ਕਰਨਾ ਹੈ, ਬੋਰ ਹੋਣਾ ਹੈ ਸ਼ਾਇਦ। ਮੈਂ ਤਾਂ ਆਪ ਬੱਚਾਂਗਾ, ਮੈਂ ਵੀ ਖੇਡਾਂ ਫਿਰ। ਯਾਰ, ਖੇਡਣੀਆਂ ਨਹੀਂ ਆਉਂਦੀਆਂ।
ਇਹਦੀ ਇਹ ਦੇਖੀਏ, ਉਹ ਪਤਾ ਕੀ?
ਚਲੋ ਚੱਲੀਏ। ਯਾਰ, ਇਹ ਉਹ ਹਿਲਾਉਣਗੇ। ਹਾਂ ਯਾਰ, ਹਾਂ ਤੇ ਚੱਲੀਏ, ਦੇਖੀਏ।
ਗਾਲਾਂ ਨਾ ਕੱਢੋ ਕਿਹੜਾ ਪਤਾ ਨਹੀਂ ਸਰਕਾਰੀ ਬਲੌਗਰ ਆ ਯਾਰ।
ਉਹ ਆਮ ਸੌਰੀ, ਉਹ ਬਾਈ, ਸੌਰੀ ਸਾਰਿਆਂ ਨੂੰ।
ਇਹ ਹਾਂ ਯਾਰ, ਬੜੀ ਸੋਹਣੀ ਇਹ ਖੇਡੀ ਹੈ।
ਪਰ ਆਪਾਂ ਦੇਖਾਂਗੇ ਕੈਂਡੀ ਵਾਲੀ ਵੀ ਜਵਾਕਾਂ ਵਾਲੀ।
ਦੇਖੋ, ਥੋੜੀ ਡੇਂਜਰ ਤਾਂ ਲਾਓ ਯਾਰ ਥੋੜੀ ਅੱਗੇ।
ਯਾਰ ਐਵੇਂ ਨਹੀਂ, ਆਹ ਵਾਲੀ ਕੈਂਡੀ ਵਾਲੀ।
ਮਤਲਬ ਤੁਸੀਂ ਕੈਂਡੀਆਂ ਦੇਖਣ ਆਏ ਹੋ ਯਾਰ?
ਹਾਂ ਯਾਰ, ਕਿੰਨੇ ਸੋਹਣਾ ਲੱਗੂਗਾ। ਹਾਰਰ ਵਾਲੀ ਤਾਂ ਨਹੀਂ ਦੇਖਣੀ, ਕਾਰਟੂਨ ਵਾਲੀ ਦੇਖ ਲੈਂਦੇ ਆ। ਕੈਂਡੀ ਵਾਲੀ ਬਹੁਤ ਸੋਹਣੀ। ਨਹੀਂ, ਹਾਰਰ
ਹੋਰ ਦੇਖ ਲੈ, ਚਲੋ ਫਿਰ ਕੁਝ ਹੋਰ ਦੇਖ ਲਓ ਯਾਰ। ਕੰਡੀ ਕੁੰਡੀ।
ਕਿੱਦਾਂ ਫੀਲ ਹੁੰਦਾ ਇਹਦੇ ਤੇ? ਸਹੀ ਦੱਸਿਓ। ਨਹੀਂ, ਹਾਰਰ ਤਾਂ ਅਸੀਂ ਦੇਖਣੀ ਵੀ ਨਹੀਂ ਬ్రో।
ਹਾਂ, ਮੈਂ ਦੇਖਣਾ ਹੈ।
ਵੀਰੇ, ਇਹੋ ਜਿਹਾ ਕੁਛ ਤਾਂ ਦੇਖਣਾ ਨਹੀਂ ਵੀਰੇ। ਵੀਰੇ, ਜਵਾਕਾਂ ਵਾਲੀ ਦੱਸ।
ਵੀਰੇ, ਖੜਾਓ ਕੋਈ ਤਾਂ ਕਰੀ। ਇੱਕ ਮਿੰਟ ਦੀਦੀ, ਇੱਧਰ ਆ ਜਾਓ। ਵੀਰੇ ਕਹਿੰਦੇ ਇੱਧਰ ਖੇਡੋ।
ਉਹ ਯਾਰ, ਉਹੀ ਤਾਂ ਦੇਖੀ ਜਾਂਦੇ ਆ। ਮੈਂ ਕਿਹਾ ਗੱਲ
ਦੇਖਣਾ ਹੈ ਮੈਨੇ ਵੀ। ਵੀਰੇ, ਕਿਹੜੀ? ਮੈਂ ਨਹੀਂ, ਤੁਸੀਂ ਮੈਨੂੰ ਦੱਸੋ ਕਿਹੜੀ ਖੇਡਾਂ। ਦੱਸੋ ਵੀਰੇ, ਕਿਹੜੀ ਖੇਡੀਏ? ਦੇਖ, ਸਾਡੀ ਸਾਊ ਜੀ ਕੁੜੀ ਹੈ ਇਹ। ਹਾਂ, ਠੀਕ ਹੈ, ਅਸੀਂ ਉੱਥੇ ਬੈਠਦੇ ਹਾਂ। ਪਰ ਇਹ ਕਹਿੰਦੇ ਰੁਕਦੀ ਨਹੀਂ। ਮੈਂ ਕਿਹਾ ਦੌਰਾ ਦੂਰਾ ਪਾਉਂਗੇ ਅੱਜ ਤਾਂ ਮੈਨੂੰ।
ਮਿਰਚ ਵਾਲੇ ਉਹ ਖੜੇ ਦਸ ਕੁ ਘੰਟੇ ਹੁੰਦੇ ਆ, ਬਾਹਲਾ ਨਹੀਂ।
ਗਿਆਨੀ, ਉਹ ਕਿਵੇਂ ਆ ਸਿੰਘ?
ਬਲੌਗ ਦੇ ਰਿਕਾਰਡ ਕਰਦਾ ਕਿਤੇ।
ਉਹ ਕਿਵੇਂ ਆ ਸਿੰਘ? ਡਰਦਾ ਕਾਹਤੋਂ ਐ?
ਸਿੰਘ ਡਰਦਾ ਕੌਣ ਹੈ? ਇਹ ਹੈ ਜੀ ਐਲਜੀ ਲੁੱਚਾ ਗਿਆਨੀ।
ਉਹ ਕਿਵੇਂ ਆ ਸਿੰਘ?
ਮੈਟ ਵੀਰ ਵੀਰੇ ਦਾ ਵੀ ਜੀਣ ਲੱਗੀ ਜਾਂਦਾ, ਕਹਿੰਦਾ ਓਏ ਚੰਦਰਿਓ, ਕੱਲ ਜਾ ਵੜਦੇ, ਮੈਂ ਵੀ ਆ ਜਾਂਦਾ।
ਦੇਖ ਦੇਖੀ, ਉਹਨੇ ਇੱਕ ਇੱਕ ਵੀਡੀਓ ਨਹੀਂ ਆਉਂਦੀ, ਉਹ ਕਿਵੇਂ ਆ ਸਿੰਘ?
ਮੈਂ ਕਿਹਾ ਕੱਲ ਨੂੰ ਆਪਾਂ ਦੁਬਾਰਾ ਆ ਜਾਂਗੇ। ਸਿੰਘ ਸਾਹਿਬ, ਸਤਿ ਸ੍ਰੀ ਅਕਾਲ।
ਇਹ ਜਿਹੇ ਸਿੰਘ ਸਾਹਿਬ, ਮੈਨੂੰ ਡਰ ਲੱਗ ਰਿਹਾ।
ਜਸ਼ਨ ਕਿਵੇਂ ਹੈ?
ਬਹੁਤ ਘੈਂਟ ਆ ਦੀਦੀ, ਸੱਚੀ ਬਹੁਤ ਘੈਂਟ ਆ। ਯੂਟਿਊਬ ਤੇ ਸ਼ਾਇਦ ਮੁਕਾਬਲਾ
ਐਸੀ ਉੱਪਰ ਸਕਰੀਨ ਦੇਖੀ ਜਾਂਦੇ ਆ ਜਿਹਦੇ ਚ ਕੁਛ ਤੁਸੀਂ ਜਿੱਥੇ ਜਾ ਰਹੇ ਹੋ ਜਾਂ
ਆ ਨੀਚੇ ਖੜੇ ਹੋ ਤੁਸੀਂ ਮੇਰੇ ਕੋਲ। ਯਾਰ, ਐਕਸਪੀਰੀਅੰਸ ਸੱਚੀ ਦਾ ਬਹੁਤ ਸੋਹਣਾ ਗਾ।
ਓ ਯੇ ਜਸ਼ਨ ਕਿਵੇਂ ਹੈ? ਹੱਥ ਨਾ ਛੱਡਿਓ ਚੰਦਰਿਓ।
ਕਿਤੇ ਭਾਵੇਂ ਪੁੱਠਿਆਂ ਦੇ ਕਿਤੇ।
ਓਏ ਸਿਰਾ ਯੇ।
ਜਦ ਵੀ ਮੇਰਾ ਕਹਿ ਰਿਹਾ ਕਹਿੰਦੇ ਨੀਚੇ ਕਰ ਲਓ।
ਕੈਮਰੇ ਸਿੱਧੇ ਕਰ ਲਾ।
ਮੇਰਾ ਮਨ ਚਾਹਦਾ। ਓ ਮਾਈ ਗॉड, ਯਾਰ ਸੱਚੀ ਬਹੁਤ ਸੋਹਣਾ ਐਕਸਪੀਰੀਅੰਸ ਹੈ। ਇਹ ਪੱਕਾ ਤੁਸੀਂ ਲੈਣਾ ਜ਼ਰੂਰ ਲਓ ਯਾਰ।
ਜਸ਼ਨ, ਤੇਰਾ ਪੈਰ ਮਾਰਨ ਨਾਲ ਸਿੱਧਾ ਨਹੀਂ ਹੋਣ ਲੱਗਿਆ, ਆਰਾਮ ਨਾਲ ਚਿੱਲ ਮਾਰ।
ਯਾਰ, ਆ ਆ ਥੋੜਾ ਦੇਖ।
ਹੁਣ ਅਸੀਂ ਫਨ ਕਰਨ ਚੱਲੇ ਹਾਂ ਗੇਮਾਂ 'ਚ। ਬਹੁਤ ਸਾਰੀਆਂ ਗੇਮਾਂ ਖੇਡਾਂਗੇ ਹੁਣ ਅਸੀਂ।
ਕਹਿੰਦਾ ਤੁਸੀਂ ਵੀ ਲਓ, ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਮੈਂ ਕਿਹਾ ਵੀ ਤੂੰ ਹੀ ਚੱਲ ਨਾਲ ਮੇਰੇ।
ਹਾਂ ਫਿਰ ਚਲੋ, ਵੀਰੇ ਨੂੰ ਤਾਂ ਆਏ ਉਠਾਉਣੇ ਆ।
ਉਹ ਇਧਰੋਂ ਚੜ ਕੇ ਉਧਰੋਂ ਉਤਰੀਏ ਸਲਾਈਡਰ ਤੇ।
ਹਾਂ ਚਲੋ ਯਾਰ, ਜਵਾਕਾਂ ਵਾਲੀਆਂ ਨੇ, ਅਗਲੇ ਕਹਿਣਗੇ ਕੀ ਜਵਾਕ ਇਕੱਠੇ ਹੋਏ ਨੇ ਇਹ। ਆਓ ਉਹ 'ਚ ਖੇਡਦੇ ਆ ਉਹ ਦੀਦੀ।
ਟ੍ਰੈਂਪੋਲਾਈਨ।
ਬੋਲਿੰਗ ਬੋਲਿੰਗ ਕਰਦੇ ਆ, ਬੋਲਿੰਗ।
ਯੈਸ।
ਬੂਟੇ ਪਾਉਣੇ ਪੈਣਗੇ ਇਹ ਨਾਲ।
ਉਹ ਯਾਰ ਆਹ ਪਾਉਣੇ ਪੈਣਗੇ ਯਾਰ। ਰੁੜ ਜਾਂਦੇ ਹੁਣ।
ਹਾਂ ਫਿਰ ਮ- ਮੈਨੂੰ ਵੀ ਸ਼ੂਜ਼ ਚੇਂਜ ਕਰਨੇ ਪਏ। ਓ ਹੋ ਹੋ,
ਸਾਈਜ਼ ਕਿੱਦਾਂ ਪਤਾ ਲੱਗੂਗਾ?
ਮੇਰੇ ਤਾਂ ਸਾਈ ਨਾਲ ਮੰਨਗੇ ਬਈ।
ਹਾਏ ਵੀਰੇ, ਆ ਜੂਗਾ ਵੀਰੇ।
ਕਿਉਂ ਚਾਲੀ ਤਾਂ ਨਾਮ।
ਚਲੋ।
ਤੇ ਜਦੋਂ ਤੇ ਜਦੋਂ ਪੇਮੈਂਟ ਆਉਣ ਲੱਗ ਗਈ ਨਾ ਕਿ ਉਦੋਂ
ਹਾਂ, ਉਧਰ ਰੱਖ ਲਾਂਗੇ, ਉਦੋਂ ਵੀਡੀਓ ਬਣਾਉਣ ਸਪੈਸ਼ਲ ਬੰਦਾ ਰੱਖਾਂਗੇ। ਹੁਣ ਔਖਾ ਲੱਗਦਾ।
ਸਾਰੇ ਬੋਲਿੰਗ ਕਰ ਰਹੇ ਸੀਗੇ, ਦੀਦੀ ਵੀ ਕਹਿੰਦੇ ਮੈਂ ਵੀ ਕਰਨੀ ਹੈ।
ਹਾਂ, ਅੱਗੇ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਹਲਕੀ ਜਿਹੀ ਬਾਲ ਚੱਕ ਕੇ ਦਿੱਤੀ, ਕਿਉਂਕਿ ਦੀਦੀ ਦੇ ਸਟਿਚਸ ਲੱਗੇ ਹੋਏ ਨੇ, ਦੀਦੀ ਨੇ ਫਿੰਗਰ ਦਾ ਆਪਰੇਸ਼ਨ ਕਰਾਇਆ ਕੋਈ। ਫਿਰ ਦੀਦੀ ਨੇ ਟਰਾਈ ਕਰਿਆ, ਬਟ ਕਿਸੇ ਤੋਂ ਨਹੀਂ ਵੱਜੀ। ਬਸ ਇੱਕ ਵਾਰ ਸਿਰਫ ਜਤਿਨ ਵੀਰ ਤੋਂ ਵੱਜੀ ਸੀ। ਅਸੀਂ ਸਾਰੇ ਇੱਕ ਦੂਸਰੇ ਦਾ ਮਜ਼ਾਕ ਉਡਾ ਰਹੇ ਸੀ ਵੀ ਕਿਸੇ ਤੋਂ ਵੀ ਨਹੀਂ ਵੱਜ ਰਹੀ। ਫਿਰ ਜਤਿਨ ਵੀਰੇ ਨੇ ਸਾਨੂੰ ਮਾਰ ਕੇ ਦਿਖਾਈ। ਵੈਸੇ ਤਾਂ ਜਤਿਨ ਵੀਰੇ ਨੇ ਇੱਕ ਵਾਰੀ ਮਾਰਤੀ ਸੀਗੀ, ਵੀਰ ਦਾ ਸਕੋਰ ਸੀਗੇ ਸਾਡਾ ਨੂੰ ਸਭ ਤੋਂ ਵੱਧ ਤੇ ਆਕਾਸ਼ ਵੀਰ ਦੇ ਵੀ ਸਾਡੇ ਤੋਂ ਸਭ ਤੋਂ ਜ਼ਿਆਦਾ ਸੀਗੇ, ਤੇ ਸਾਨੂੰ ਵੀਰ ਦੱਸ ਰਿਹਾ ਸੀ। ਬਟ ਇੱਥੇ ਵੀ ਵੀਰੇ ਤੋਂ ਜਦੋਂ ਵੀਰਾ ਬੋਲਿੰਗ ਕਰਦਾ ਨਾ, ਵੀਰੇ ਤੋਂ ਸਕਿੱਪ ਹੋ ਜਾਂਦਾ। ਸਾਰੇ ਵਾਰੋ ਵਾਰੀ ਟਰਾਈ ਕਰ ਰਹੇ ਸੀ, ਸਾਰੇ ਖੇਡਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਚਲੋ ਹੁਣ ਜਿਹੜੇ ਖੇਡਦੇ ਨੇ ਨਾ, ਉਹਨਾਂ ਦਾ ਐਕਸਪੀਰੀਅੰਸ ਜ਼ਿਆਦਾ ਗਾ, ਬਟ ਇੱਥੇ ਜੋ ਸਭ ਦੀਆਂ ਸਕਿੱਪ ਹੋ ਰਹੀਆਂ ਸੀ ਨਾ, ਅਸੀਂ ਬਹੁਤ ਮਸਤੀ ਕਰ ਰਹੇ ਸੀ, ਸਾਰਿਆਂ ਨੂੰ ਮਤਲਬ ਮਜ਼ਾਕ ਉਡਾ ਰਹੇ ਸੀ। ਵੱਜੀਆਂ ਸਾਡੇ ਤੋਂ ਵੀ ਨਹੀਂ ਸੀਗੀਆਂ ਫਿਲਹਾਲ, ਮਤਲਬ ਮੇਰੇ ਤੋਂ ਵੱਜੀ ਸੀ, ਉਦੋਂ ਇਹਨਾਂ ਨੇ ਵੀਡੀਓ ਰਿਕਾਰਡ ਨਹੀਂ ਕਰੀ ਹੈਗੀ ਗੀ, ਜਦੋਂ ਮੈਂ ਤਾਂ ਸਾਰੀਆਂ ਡਿੱਗ ਗਈਆਂ ਸੀਗੀਆਂ। ਤੇ ਜਦੋਂ ਇਹਨਾਂ ਨੇ ਖੇਡਿਆ ਉਦੋਂ ਇੱਕ ਅੱਧੇ ਤੋਂ ਵੱਜ ਵੀ ਗਈ, ਕਿਸੇ ਤੋਂ ਵੱਜੀ ਵੀ ਨਹੀਂ ਹੈਗੀ ਕਿ ਜਦੋਂ ਕਿਸੇ ਤੋਂ ਨਹੀਂ ਵੱਜੀ ਸੀ, ਇਹਨਾਂ ਦਾ ਬਹੁਤ ਮਜ਼ਾਕ ਉਡਾਇਆ। ਬਾਅਦ 'ਚ ਮੈਂ ਤੇ ਦੀਦੀ ਨੱਚਣ ਲੱਗ ਰਹੇ ਸੀ ਇੱਥੇ ਵੀ ਵਧੀਆ ਜੀ, ਸਾਡੇ ਤੋਂ ਵੀ ਨਹੀਂ ਵੱਜੀ, ਵੱਜ ਇਹਨਾਂ ਤੋਂ ਵੀ ਨਹੀਂ ਰਹੀ ਹੈਗੀ ਗੀ। ਮੈਂ ਬਾਲ ਚੱਕੀ, ਇੱਥੇ ਬਾਲ ਮੈਨੂੰ ਆਪਦੇ ਤੋਂ ਹੈਵੀ ਲੱਗ ਰਹੀ ਸੀ। ਸਾਰੇ ਮੈਨੂੰ ਕਹਿੰਦੇ ਤੇਰੇ ਨਾਲ ਵੱਧ ਵਾਰੀ ਤਾਂ ਬਾਲ ਹੈ। ਮੇਰਾ ਇੰਨਾ ਮਜ਼ਾਕ ਉਡਾਇਆ ਇਹਨਾਂ ਨੇ। ਮੈਂ ਮਾਰਨ ਦੀ ਟਰਾਈ ਕਰੀ ਨਾ, ਮੈਥੋਂ ਵੱਜੀ ਨਹੀਂ ਹੈਗੀ। ਪਹਿਲਾਂ ਵੱਜੀ ਸੀਗੀ ਬਟ ਉਹ ਹੋ ਗਈ। ਇੱਥੇ ਮੈਨੂੰ ਸਾਰੇ ਕਹਿਣ ਆ ਥੂਕ ਕੋਚ ਸਾਹਿਬ ਤੁਹਾਡੇ ਤੇ। ਸਾਰਿਆਂ ਨੇ ਵਾਰੀ ਵਾਰੀ ਟਰਾਈ ਕਰਿਆ, ਜਿੰਨਾ ਟਾਈਮ ਪਿਆ ਨਹੀਂ ਹੈਗਾ। ਫਿਰ ਆਕਾਸ਼ ਵੀਰ ਦੀਦੀ ਨੂੰ ਦੱਸੀ ਜਾਣ ਵੀ ਕਿਵੇਂ ਪਾਉਣਾ। ਫਿਰ ਦੀਦੀ ਨੇ ਉਸ ਅਕੋਰਡਿੰਗ ਉਹਨਾਂ ਤੋਂ ਸਿੱਖ ਕੇ ਬਾਲ ਕਰੀ, ਉਹਨਾਂ ਤੋਂ ਦੀਦੀ ਤੋਂ ਵੱਜ ਵੀ ਗਿਆ ਤੇ ਦੀਦੀ ਖੁਸ਼ ਵੀ ਹੋਏ। ਮੈਂ ਆਕਾਸ਼ ਵੀਰੇ ਨੇ ਵੀ ਖੇਡਿਆ। ਫਿਰ ਆਕਾਸ਼ ਵੀਰੇ ਤੇ ਸਾਰੀਆਂ ਬਾਲਸ ਡਿੱਗ ਰਹੀਆਂ, ਮਤਲਬ ਬਾਲਸ ਮਾਰ ਰਹੇ ਸੀ ਨਾ, ਸਾਰੀਆਂ ਬੋਟਲਸ ਜਿਹੀਆਂ ਡਿੱਗ ਰਹੀਆਂ ਸੀਗੀਆਂ। ਬੋਲਿੰਗ ਬੁਲਿੰਗ ਖੇਡ ਕੇ ਅਸੀਂ ਚਲੇ ਗਏ ਜੰਪਿੰਗ ਵਾਲੇ ਏਰੀਆ 'ਚ। ਅਸੀਂ ਉੱਥੇ ਵੜਦੇ ਸਾਰ ਬਹੁਤ ਗਾਹ ਪਾਇਆ। ਜਤਿਨ ਵੀਰ ਤਾਂ ਜਾਣ ਸਾਰੀ ਟੱਪਣ ਲੱਗ ਗਿਆ। ਉਦੋਂ ਸਾਰੇ ਟੱਪੇ, ਫਿਰ ਉਦੋਂ ਮੁੜ ਕੇ ਮੈਂ ਵੀ ਟੱਪਣ ਲੱਗਿਆ। ਮਤਲਬ ਟੱਪਣ ਦੀ ਟਰਾਈ ਕਰੀ ਸੀ ਪਹਿਲਾਂ ਮੈंने, ਬਟ ਇੰਨਾ ਕੰਫਰਟੇਬਲ ਜਿਹਾ ਮੈਨੂੰ ਲੱਗਾ ਨਹੀਂ। ਉੱਥੇ ਮੈਂ ਡਿੱਗਿਆ। ਫਿਰ ਜਤਿਨ ਵੀਰੇ ਨੇ ਮੈਨੂੰ ਉੱਠਣ ਹੀ ਨਹੀਂ ਦਿੱਤਾ। ਉਹਦੀ ਵੀਰ ਜੰਪ ਮਾਰਿਆ ਕਰ ਜਦੋਂ ਮੈਂ ਉੱਠਣ ਲੱਗਿਆ ਕਰਾਂ। ਫਿਰ ਮੈਂ ਉੱਤੋਂ ਜਤਿਨ ਵੀਰਾ ਵੀ ਬਾਅਦ ਚ ਡਿੱਗਿਆ। ਮੈਂ ਕਿਹਾ ਮਜ਼ਾ ਹੀ ਆ ਗਿਆ, ਫਿਰ ਸਵਾਦ ਆਇਆ। ਉਦੋਂ ਮੁੜ ਕੇ ਅਸੀਂ ਜੰਪਿੰਗ ਜੰਪਿੰਗ ਕਰਕੇ ਮੈਂ ਵੀਰੇ ਦੇ ਪਿੱਛੇ ਭੱਜਿਆ। ਮੈਂ ਕਿਹਾ ਉਹ ਵੀਰਾ ਉਹ 'ਚ ਜਦੋਂ ਸਰਕਲ 'ਚ ਵੱਜਿਆ ਨਾ, ਪਹਿਲਾਂ ਮੈਂ ਵੀ ਵੜਨ ਦੀ ਟਰਾਈ ਕਰਾਂ ਉਹਦੇ 'ਚ ਮੈਂ ਵੜੂੰਗਾ, ਬਟ ਮੈਂ ਵੱਡਾ ਸੀਗਾ, ਮੈਂ ਵੜ ਹੀ ਨਹੀਂ ਸਕਿਆ ਉਹਦੇ ਵਿੱਚ। ਫਿਰ ਮੈਂ ਗਿਆ ਹਾਈ ਏਰੀਏ ਦੇ ਜੰਪ ਵੱਲ, ਜਿੱਥੇ ਮਤਲਬ ਮੈਂ ਹਾਈਟ ਤੋਂ ਜੰਪ ਮਾਰਨਾ ਸੀਗਾ।
ਮੈਂ ਗਿਆ ਤਾਂ ਬਹੁਤ ਖੁਸ਼ੀ ਨਾਲ ਸੀਗਾ, ਅਸੀਂ ਮੈਂ ਹੁਣੇ ਮਾਰ ਦੂੰਗਾ, ਹੁਣੇ ਮਾਰ ਦੂੰਗਾ। ਜਦੋਂ ਦੀਦੀ ਨੇ ਕਿਹਾ ਵੀ ਹਾਂ ਇੱਥੇ ਟਰਾਈ ਕਰ, ਵੀਰਾ ਵੀ ਆਇਆ ਸੀ ਵੈਸੇ ਪਹਿਲਾਂ ਟਰਾਈ ਕਰਨ ਵਾਸਤੇ, ਫਿਰ ਵੀਰਾ ਚਲ ਗਿਆ। ਫਿਰ ਜਦੋਂ ਮੈਂ ਟਰਾਈ ਕਰਨ ਦੀ ਕੋਸ਼ਿਸ਼ ਕਰੀ, ਜਿੰਨਾ ਈਜ਼ੀ ਲੱਗ ਰਿਹਾ ਸੀ ਨਾ ਵੀ ਹਾਂ ਬੰਦਾ ਆਸਾਨੀ ਨਾਲ ਜੰਪ ਮਾਰ ਦੂਗਾ ਕੁਛ ਵੀ, ਓਨਾ ਈਜ਼ੀ ਹੈ ਨਹੀਂ ਸੀ। ਮੈਂ ਪਹਿਲੇ ਤੇ ਗਿਆ, ਚਲ ਮੈਂ ਕਿਹਾ ਵਧੀਆ ਮੈਂ ਜੰਪ ਮਾਰੂੰਗਾ, ਮੈਂ ਟਰਾਈ ਵੀ ਕਰੀ, ਬਟ ਜਦੋਂ ਉੱਥੇ ਉੱਪਰ ਖੜ੍ਹ ਕੇ ਆਪਾਂ ਟਰਾਈ ਕਰਦੇ ਹਾਂ ਨਾ ਮਾਰਨ ਦੀ ਜੰਪ, ਬਟ ਉਹਦਾ ਜੰਪ ਵੱਜਦਾ ਹੀ ਨਹੀਂ ਹੈਗਾ ਗਾ। ਫੁੱਲ ਕੌਨਫੀਡੈਂਸ ਨਾਲ ਮੈਂ ਗਿਆ, ਚਲੋ ਜੀ ਮੈਂ ਜੰਪ ਮਾਰੂੰਗਾ, ਬਟ ਨੀਚੇ ਦੇ ਸਾਰ ਮੈਂ ਕਿਹਾ ਨਾ ਨਾ ਮੈਂ ਤਾਂ ਉਤਰੂੰਗਾ ਯਾਰ, ਮੈਥੋਂ ਨਹੀਂ ਵੱਜਣਾ ਹੈਗਾ ਗਾ। ਉਦੋਂ ਮੁੜ ਕੇ ਮੈਂ ਨੀਚੇ ਹੀ ਲੈਂਡ ਕਰ ਗਿਆ।
ਉਹ ਚੱਕੀ ਬੋਲ ਚੱਕੀ, ਆ ਚੱਕ ਲਿਆ, ਆ ਚੱਕ ਲਿਆ। ਤੁਹਾਡੀ ਭੈਣ।
ਇੱਥੇ ਨਾ ਮੈਂ ਰੋਲ ਤੇ ਮਤਲਬ ਭੱਜ ਰਿਹਾ ਸੀਗਾ ਤੇ ਵੀਰੇ ਨੇ ਆ ਕੇ ਨਾ ਧੱਕਾ ਮਾਰਿਆ, ਮੈਂ ਉੱਥੋਂ ਡਿੱਗ ਗਿਆ। ਮੈਂ ਫਿਰ ਵੀਰੇ ਨੂੰ ਮਾਰਨ ਵਾਸਤੇ ਭੱਜਿਆ, ਉੱਥੇ ਜਾ ਕੇ ਫਿਰ ਵੀਰੇ ਨੇ ਜੰਪਿੰਗ ਸ਼ੁਰੂ ਕਰਤੀ, ਮੈਂ ਉੱਥੇ ਆ ਕੇ ਫਿਰ ਫਸ ਗਿਆ।
ਖੜੇ ਹੋਵੋ, ਪਤਾ ਲੱਗਦਾ ਕਿਵੇਂ ਮੈਨੂੰ ਡੇਗਦੇ ਹੁੰਦੇ ਸੀ।
ਮੈਂ ਤਾਂ ਫਿਰ ਵੀ ਬਚ ਗਿਆ ਸੀ, ਦੀਦੀ ਨੂੰ ਕਿਸੇ ਨੇ ਧੱਕਾ ਮਾਰਿਆ, ਦੀਦੀ ਵਿੱਚ ਡਿੱਗ ਕੇ। ਦੀਦੀ ਕਹਿੰਦੀ ਮੈਂ ਐਡਵੋਕੇਟ ਆ, ਕਹਿੰਦੀ ਜੇ ਮੈਨੂੰ ਕਿਸੇ ਨੇ ਕਹਿੰਦੀ ਧੱਕਾ ਮਾਰਿਆ, ਕਹਿੰਦੀ ਕਹਿੰਦੀ ਦੇਖ ਲਿਓ ਮੈਂ ਕੇਸ ਕਰ ਦੂੰ। ਮੈਂ ਕਿਹਾ ਦੇਖੋ ਐਡਵੋਕੇਟ ਹੋਣ ਦਾ ਦੀਦੀ ਆਹ ਫਾਇਦਾ ਚੱਕਦੀ। ਜਤਿਨ ਵੀਰਾ ਸਾਨੂੰ ਸਾਰਿਆਂ ਨੂੰ ਤੰਗ ਕਰ ਰਿਹਾ ਸੀ, ਫਿਰ ਅਸੀਂ ਨਾ ਉਹ ਤੋਂ ਰੋਲ ਜਿਹੇ ਤੇ ਬਿਠਾ ਕੇ ਨਾ ਵੀਰੇ ਨੂੰ ਘੁਮਾਤਾ, ਬਟ ਵੀਰੇ ਨੇ ਆਪਦਾ ਬੈਲੈਂਸ ਬਣਾ ਕੇ ਰੱਖਿਆ, ਵੀਰਾ ਡਿੱਗਿਆ ਹੀ ਨਹੀਂ ਹੈਗਾ। ਸਾਨੂੰ ਐ ਸੀ ਵੀਰਾ ਡਿੱਗੂਗਾ, ਸਾਰੇ ਇੰਨਾ ਮਤਲਬ ਥੱਕ ਗਏ ਸੀ ਇੰਜੋਏ ਕਰਕੇ, ਫਿਰ ਵੀਰਾ ਡਿੱਗ ਗਿਆ। ਤੇ ਦੀਦੀ ਨਿਕਲਣ ਦੀ ਬਾਹਰ ਕੋਸ਼ਿਸ਼ ਕਰ ਰਹੇ ਸੀ, ਬਟ ਦੀਦੀ ਤੋਂ ਬਾਹਰ ਹੀ ਨਹੀਂ ਨਿਕਲਿਆ ਜਾਂਦਾ ਸੀ। ਜਦੋਂ ਵੀ ਦੀਦੀ ਬਾਹਰ ਨਿਕਲਣ ਦੀ ਟਰਾਈ ਕਰਦੇ ਸੀ, ਉਹਦੀ ਕੋਈ ਨਾ ਕੋਈ ਆ ਕੇ ਫਿਰ ਦੀਦੀ ਨੂੰ ਡੇਗ ਦਿੰਦਾ ਸੀ। ਅਸੀਂ ਸਾਰੇ ਇੱਕ ਦੂਸਰੇ ਤੋਂ ਬਚਦੇ ਹੀ ਫਿਰਦੇ ਸੀਗੇ, ਸਾਰੇ ਇੱਕ ਦੂਜੇ ਨੂੰ ਭਜਾਈ ਜਾਂਦੇ ਸੀਗੇ, ਇੱਕ ਦੂਜੇ ਦੇ ਮਗਰ ਪੈ ਰਹੇ ਸੀ ਸਾਰੇ। ਜਦੋਂ ਆਪਾਂ ਪੁਲ ਜੇ 'ਤੇ ਰਨਿੰਗ ਕਰਦੇ ਆ ਨਾ, ਉਦੋਂ ਨਾ ਮਤਲਬ ਕਿ ਪੁਲ ਹਿਲਦਾ ਹੁੰਦਾ ਗਾ। ਮੈਂ ਪਹਿਲਾਂ ਚਲੋ ਮੈਂ ਈਜ਼ਲੀ ਪਹਿਲਾਂ ਤਾਂ ਮੈਂ ਪਾਰ ਕਰ ਗਿਆ, ਉਦੋਂ ਮੁੜ ਕੇ ਨਾ ਮਤਲਬ ਮੈਂ ਇੱਥੋਂ ਮਤਲਬ ਪਾਰ ਕਰਕੇ ਜਾ ਰਿਹਾ ਸੀਗਾ, ਮੇਰੇ ਵਾਲ ਵੂਲ ਖਿੰਡ ਗਏ ਸੀ ਸਾਰੇ ਜਦੋਂ ਧੱਕੇ ਮਾਰ ਰਹੇ ਸੀਗੇ, ਮੇਰੇ ਵਾਲ ਖੁੱਲ੍ਹ ਗਏ। ਉਹਦੇ ਇੱਕਦਮ ਗੁਰਵਿੰਦਰ ਵੀਰ ਆਇਆ ਨਾ, ਮੈਨੂੰ ਚੱਕ ਉਹਦੇ ਵਿੱਚ ਮਾਰਦਾ ਗਾ। ਉਦੋਂ ਮੁੜ ਕੇ ਮੈਂ ਤੈਨੂੰ ਬਹੁਤ ਔਖਾ ਨਿਕਲਿਆ ਗਾ। ਫਿਰ ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਮੈਨੂੰ ਕੱਢੋ, ਨਿਕਲਿਆ ਹੀ ਨਹੀਂ ਗਿਆ। ਫਿਰ ਮੈਨੂੰ ਉਦੋਂ ਮੁੜ ਕੇ ਮੈਂ ਸੋਚਿਆ, ਮੈਂ ਕਿਹਾ ਗੁਰਵਿੰਦਰ ਵੀਰੇ ਨਾਲ ਹੁਣ ਬਦਲਾ ਲੈਣਾ ਗਾ, ਬਟ ਵੀਰਾ ਹੱਥ 'ਚ ਹੀ ਨਹੀਂ ਆਇਆ ਹੈਗਾ। ਫਿਰ ਮੈਂ ਬਹੁਤ ਔਖਾ ਨਿਕਲਿਆ ਤੇ ਮੇਰੇ ਆ ਖਿਲਰੇ ਵਾਲਾਂ 'ਚ ਮੇਰੀ ਵੀਡੀਓ ਰਿਕਾਰਡ ਕਰੀ ਜਾਣ। ਮੈਂ ਖੜ੍ਹ ਜਾ ਯਾਰ, ਮੇਰੀ ਬੂਥੀ ਸ਼ਕਲ ਸੈੱਟ ਕਰ ਲੈਂਦਾ, ਕਿਵੇਂ ਮੇਰੇ ਵਾਲ ਖੰਡਾਏ ਨੇ, ਝੁੰਡਲ ਬਣਿਆ ਪਿਆ ਇੱਥੇ। ਮੈਂ ਮੈਂ ਬਹੁਤ ਔਖਾ ਨਿਕਲਿਆ ਇੱਥੇ।
ਨਾ ਸਾਰਾ ਚਲਾ ਚਲਾ ਮਾਰਿਆ ਘਾਬਰ
ਮੈਂ ਕੀ ਹੈਗੀ। ਮੈਂ ਬਹੁਤ ਔਖਾ ਇਹਨਾਂ ਤੋਂ ਬਚ ਬਚ ਕੇ ਦੂਰ ਦੂਰ ਰਹਿੰਦਾ ਹੁੰਦਾ ਸੀ, ਫਿਰ ਮੈਨੂੰ ਚਲਾ ਕੇ ਮਾਰਦੇ ਹੁੰਦੇ। ਗੁਰਵਿੰਦਰ ਵੀਰਾ ਮੇਰੇ ਤਾਂ ਹੱਥ ਆਇਆ ਨਹੀਂ ਹੈਗਾ। ਫਿਰ ਕਾਸ਼ ਵੀਰੇ ਹੋਰਾਂ ਨੇ ਸਾਰਿਆਂ ਨੇ, ਅਸੀਂ ਸਾਰਿਆਂ ਨੇ ਮਿਲ ਕੇ ਨਾ ਵੀਰੇ ਨੂੰ ਹੀ ਨਹੀਂ ਉੱਠਣ ਦਿੱਤਾ। ਫਿਰ ਘਸਮਾਨ ਪਾਤਾ ਵੀਰੇ ਦਾ। ਉਦੋਂ ਮੁੜ ਕੇ ਫਿਰ ਮੈਂ ਆਪ ਹੀ ਡਿੱਗਿਆ ਇਹਨਾਂ ਨੇ, ਫਿਰ ਗੁਰਵਿੰਦਰ ਵੀਰੇ ਦੇ ਨਾਲ ਵਿੱਚ ਮੈਂ ਹੀ ਆਪ ਹੀ ਰਗੜਿਆ ਗਿਆ। ਮੈਂ ਕਿਹਾ ਯਾਰ ਖੜ੍ਹ ਜਾਓ, ਗੁਰਵਿੰਦਰ ਵੀਰੇ ਨਾਲ ਬਦਲਾ ਲੈਣਾ, ਮੇਰੇ ਨਾਲ ਤਾਂ ਨਹੀਂ ਲੈਣਾ, ਮੈਨੂੰ ਤਾਂ ਛੱਡ ਦਿਓ, ਮੈਨੂੰ ਤਾਂ ਰੋਕ ਦਿਓ, ਕਿਉਂ ਤੁਸੀਂ ਮੇਰਾ ਗਾਹ ਪਾਇਆ।
ਇੱਥੇ ਖੇਡ ਖੁੱਡ ਕੇ ਮਸਤੀ ਕਰਕੇ ਅਸੀਂ ਚਲੋ ਇੱਥੇ ਗੇਮਿੰਗ ਜ਼ੋਨ ਚੋਂ ਬਾਹਰ ਆ ਗਏ ਸੀ। ਮੈਂ ਕਿਹਾ ਉਹ ਥੱਕ ਗਏ, ਪਿਆਸ ਵੀ ਬਹੁਤ ਲੱਗੀ ਸੀ, ਪਾਣੀ ਪੂਣੀ ਪੀਤਾ। ਫਿਰ ਉਦੋਂ ਮੁੜ ਕੇ ਅਸੀਂ ਦੂਸਰੇ ਸਾਈਡ ਚਲ ਗਏ ਹੋਰ ਗੇਮ ਖੇਡਣ ਵਾਸਤੇ, ਹੋਰ ਗੇਮਸ ਟਰਾਈ ਕਰਨ। ਫਿਰ ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਚਲੋ ਸਾਰੀਆਂ ਗੇਮਾਂ ਖੇਡਦੇ ਹਾਂ ਜਿਹੜੀਆਂ ਜਿਹੜੀਆਂ ਹੁਣ ਰਹਿ ਗਈਆਂ। ਫਿਰ ਅਸੀਂ ਸਾਰੀਆਂ ਗੇਮਾਂ ਖੇਡਣ ਵਾਸਤੇ ਗਏ।
ਸਾਨੂੰ ਗੱਡੀ ਦੇ ਦੀ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਉਹ ਸਾਨੂੰ ਗੱਡੀ ਦੇ ਦੀ, ਅਸੀਂ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਪੂਰਾ ਘੁਮਾਓ, ਪੂਰਾ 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 ਘੁਮਾਓ ਬਾਈ। ਏ ਏ ਏ ਚੱਲ ਬਾਈ। ਰੇਸ ਨਹੀਂ ਛੱਡਣੀ, ਰੇਸ ਨਹੀਂ ਛੱਡਣੀ, ਰੇਸ ਦੱਬੀ ਰੱਖੋ ਪੂਰਾ, ਇੰਨਾ ਘੁਮਾਓਗੇ ਬੈਕ ਹੋ ਜਾਊਗੀ। ਓਏ ਸ਼ੈਂਪੀ ਦਾ ਡੇ। ਓਏ Hello sir, hello guys, guys ਵੀਰੇ, ਗਾਇਸ ਵੀਰੇ, ਹੈਲੋ ਗਾਇਸ, ਗਾਇਸ ਵੀਰੇ, ਚਲੋ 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 ਦੀਦੀ, ਦੀਦੀ ਦੀਦੀ ਚਲੋ, ਦੀਦੀ ਜੀ ਤੁਸੀਂ ਵੱਡੇ ਹੋ, ਚਲੋ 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 ਚਲੋ। ਨਹੀਂ ਨਹੀਂ, ਓਏ ਨਹੀਂ, ਮਜ਼ਾ ਆਉਂਦਾ ਹੈ, ਓਏ ਮਜ਼ਾ ਆਊ।
ਜਾਓ ਸਿੰਗਲ ਸਿੰਗਲ ਜਾਵਾਂਗੇ, ਐ ਮਜ਼ਾ ਨਹੀਂ ਆਉਣਾ।
ਚਲੋ
ਔਰ ਜਾਓ।
ਚਲੋ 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 ਚਲੋ।
ਯਾਰ ਆ ਲੜਕਾ ਤਾਂ
ਉਹ ਦਿਲ ਤੋੜ ਕੇ ਸਾਡਾ ਤੂੰ
ਕਿੱਧਰ ਨੂੰ ਹੈ? ਕੀ ਕੁਛ ਇੱਧਰ ਕੀ ਆ? ਉਹ ਤੂੰ ਚੱਲ, ਤੇਰੇ ਫੋਟੋ ਦੀ ਅੱਗ ਲੱਗੀ ਜਾਂਦੀ ਆ। ਤੂੰ
ਫੋਟੋ ਕਿਤੇ ਤੂੰ ਖਿੱਚ ਮੇਰੀ ਫੋਟੋ, ਤੂੰ ਖਿੱਚ ਮੇਰੀ photo.
ਬੰਦਾ ਕਿੱਧਰ ਗਿਆ?
Hello guys, hello guys, hello guys.
ਹੈਗਾ ਹੈਗਾ ਹੈਗਾ, ਆ ਜਾਓ ਗਾਇਸ, ਪਿੱਛੇ ਪਿੱਛੇ ਆ ਜਾਓ ਗਾਇਸ।
ਆਈ ਨਹੀਂ ਓਏ ਕੀ ਕਰਕੇ ਜਾ।
ਮੂੰਹ ਤੇ ਨਾ ਵੱਜੇ ਜਾ ਕੇ।
ਐਨਕਾਂ
ਯਾਰ ਕਿੰਨਾ ਐਕਸਪੀਰੀਅੰਸ ਦੇਖਣ ਵਾਲਾ ਨਾ ਚੀਜ਼ਾਂ ਸਾਰਾ।
ਉਹੀ ਤਾਂ ਗੱਲ ਹੈ।
ਸਾਫ਼ ਕਰ ਲੈ, ਠੇਕਾ ਦਵਾ ਦਈਏ।
ਕੱਪੜਾ ਵੀਰੇ ਲਾਸਟ ਦਾ ਭੈਣ ਕੰਮ
ਕਰਦੀ ਨਾ ਗੱਲ।
ਕੀ ਯਾਰ, ਫੋਟੋ ਖਿੱਚ ਦੋ। ਅੱਗੇ ਤੋਂ ਤਾਂ ਨਹੀਂ ਲੈ ਕੇ ਆਉਂਦੇ?
ਅੱਗੇ ਤੋਂ ਨਹੀਂ ਮੈਨੂੰ ਲੈ ਕੇ ਆਉਂਦੇ।
ਇਹ ਵੀ ਕੋਈ ਡਰਾਮਾ
ਡਰ ਛੋਟੇ
ਚਲੋ ਦੇਖੀ ਜਾਵਾਂਗੇ।
ਉਹ ਹੁਣ ਮੂੰਹ ਨਹੀਂ ਯਾਰ, ਡਾਇਨਾਸੌਰ ਨਹੀਂ, ਫਿਰ ਹੋਰ ਦੋ ਚਾਹੀਏ।
ਡਾਇਨਾਸੌਰ ਵਾਲਾ ਹੀ ਲਾ ਦੋ ਵੀਰੇ।
ਜਿਹੜਾ ਉਹ ਹੈ ਨਹੀਂ ਡਰਾਉਣਾ ਨਹੀਂ ਕੋਈ।
ਸਪੇਸ ਵਾਲਾ ਆ ਦੀਆਂ।
ਆ ਸਪੇਸ ਬੂਸ ਵਾਲਾ ਲਾਇਓ।
ਹਾਈ, ਅਲਾਦੀਨ ਲਾ ਦੋ,
ਸਪੇਸ ਨਹੀਂ ਲਾਉਣਾ।
ਅਲਾਦੀਨ ਲਾ ਦੋ ਵੀਰੇ।
ਅਲਾਦੀਨ ਹੈਗਾ, ਅਲਾਦੀਨ ਲਾ ਦੋ ਬਸ।
ਹਾਏ, ਅਲਾਦੀਨ ਲਾ ਦੋ ਵੀਰੇ।
ਦੇ ਦਿਓ।
ਉਹ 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 ਦੇਖਾਂਗੇ, ਉਹ ਦੇਖਾਂਗੇ ਆਪਾਂ, ਉਹ ਦੇਖਾਂਗੇ ਆਪਾਂ।
ਜੈਸਮੀਨ ਦੇਖਾਂਗੇ। ਹਾਏ ਨਹੀਂ, ਹਾਏ ਪੁੱਚੀ ਪੁੱਚੀ।
ਭਾਈ ਨੀਚੇ ਕਰ ਲਓ।
ਕਿਉਂ ਨੀਚੇ ਕਰ ਲੋ?
ਦੇਖਣਾ ਪਿਓ।
ਮੈਂ ਤੁਹਾਡਾ ਮੂੰਹ ਦੇਖੂ ਡਰਾਉਣਾ ਕੈਮਰੇ ਜੋ।
ਕੁੜੀ ਨਾ।
ਓਏ ਜਾਊਗਾ ਕਿੱਥੇ ਹੁਣ ਲੱਗੇ?
ਓਏ ਟਕਾਲਾ ਇੱਕ ਤਾਂ ਮਾਮਾ ਨਹੀਂ ਟਿਕਦਾ।
ਅੰਦਰ ਜਾਓ, ਗੇਟ ਖੁੱਲੂਗਾ। ਹਾਂ,
ਹੋ ਗਈ,
ਆਈ,
ਸੌਰੀ।
ਛੱਡ ਦੋ, ਛੱਡ ਦੋ, ਵਧੀਆ।
ਰੱਖ ਦੇ, ਰੱਖ ਦੇ ਕੁੜੀਏ,
ਫੋਨ ਤਾਂ ਨਹੀਂ ਮੇਰੇ ਕੋਲ।
ਸਾਨੂੰ ਗੱਡੀ ਦੇ
ਰੱਖ ਦੇ ਬ్రో, ਰੱਖ ਦੇ। ਮਸਾ ਜੁੜਿਆ ਵੀਰੇ।
ਚਲੋ ਬਾਅਦ ਚ ਕਰਾਂਗੇ। ਨਹੀਂ ਠੀਕ ਆ।
ਦੁਬਾਰਾ ਕਰ, ਦੁਬਾਰਾ ਕਰ, ਦੁਬਾਰਾ ਕਰੋ back camera.
Hello guys,
Hello guys.
Guys hello.
Guys ਵੀਰੇ।
ਓਏ ਉੱਠ ਜਾ। ਕਿਵੇਂ ਸਿੰਘ?
ਪਿੱਛਾ ਕਰੋ।
ਸਵਿਮਿੰਗ ਕਰਨ ਲੱਗਾ।
ਓਏ, ਚੰਡੋਲੇ ਦਾ ਕੰਮ ਪੂਰਾ ਹੋ ਗਿਆ ਆਪਣਾ।
ਸਾਰੇ ਉਹਦੀ ਕਰੇ, ਉਹਦੀ ਕਰੇ।
ਆਓ, ਐਵੇਂ ਲਾ
ਠੰਡ ਲੱਗਣ ਲੱਗ ਗਈ।
ਸੋਚਿਆ ਸੀ ਕਦੇ ਇੱਥੇ ਲੈ ਕੇ ਆਉਂਗਾ ਤੁਹਾਨੂੰ ਮੈਂ।
ਠੰਡ ਲੱਗਣ ਲੱਗ ਗਈ, ਹਵਾ ਚੱਲ ਪਈ।
ਇਹ ਉਹ ਆ ਗਿਆ।
ਨੀਟੂ ਛੱਡਣ ਵਾਲਾ ਆ ਗਿਆ।
ਵਿਆਹ ਜਾ ਕੇ, ਵਿਆਹ ਜਾ ਕੇ।
ਗੱਗੂ ਦੇ ਵਿਆਹ ਜਾ ਕੇ।
ਐਡਵੋਕੇਟ ਦੇ ਵਿਆਹ ਜਾ ਕੇ ਆਪਾਂ।
ਐਡਵੋਕੇਟ ਦੇ।
ਤੁਸੀਂ ਕੰਬਲ ਲਿਆ ਹੋਇਆ ਨਹੀਂ, ਤੁਹਾਨੂੰ ਤਾਂ ਲੱਗਦਾ। ਹੁਣ ਅਸੀਂ ਇੰਜੋਏ ਕਰਕੇ ਦੇਖ ਲਓ, ਮਰੀਜ਼ ਬਣ ਰਹੇ ਆ। ਵੀਰੇ, ਕਿੰਨਾ ਕੁ ਇੰਜੋਏ ਕਰਿਆ, ਸੱਚ ਦੱਸਿਓ।
ਬਸ ਇੰਨਾ ਕੁ ਕੀਤਾ ਕਿ ਜਿੰਨਾ ਕੁ ਕਰ ਸਕਦੇ ਸੀ।
ਮੈਨੂੰ ਲੱਗਾ ਕੋਈ ਤਕੜੀ ਜੀ ਗੱਲ ਬੋਲੋਗੇ।
ਤੇ ਨਹੀਂ, ਲੋੜ ਤੋਂ ਵੱਧ ਕਰ ਲਿਆ ਇੰਜੋਏ, ਹੁਣ ਅੱਜ ਨਹੀਂ ਹੋ ਰਿਹਾ।
ਦੀਦੀ ਕਹਿੰਦੇ ਲੋੜ ਤੋਂ ਵੱਧ ਕਰ ਲਿਆ, ਹੁਣ ਹਜ਼ਮ ਨਹੀਂ ਹੋ ਰਿਹਾ। ਐਂ ਹੋ ਰਿਹਾ।
ਉਹ ਕਾਰ ਤੋਂ ਬਾਅਦ ਇੰਜੋਏ ਕਰ ਲਿਆ ਅੱਜ।
ਗਲਾ ਖਰਾਬ ਕਰ ਲਿਆ।
ਮੇਰੀ ਸੋਹਣੀ ਜੀ ਬੇਟੀ।
ਜ਼ੁਕਾਮ ਕਰ ਲਿਆ, ਹੁਣ ਠੰਡ ਲੱਗ ਰਹੀ ਹੈ ਉੱਤੋਂ ਆ ਕੇ। ਦੀਦੀ ਦਾ ਪਿਆਰ ਹੀ ਨਹੀਂ ਮੁੱਕਦਾ ਇਹਨਾਂ ਨਾਲ।
ਮਿੱਠੂ ਹੈ ਮੇਰਾ।
ਮੈਨੂੰ ਡਰ ਲੱਗਦਾ ਜਦੋਂ ਉਹ ਕਰਦੀ ਹੈ ਨਾ ਉਹ।
ਕਿਹਦੇ ਗੁਰ ਗੁਰ ਨਾ ਕਰ ਸੋਹਣਾ। ਤੇਰੀ ਲੋੜ ਬਹੁਤ ਲੱਗੀ ਆ।
ਐ ਦੋ ਲੋੜ ਇੱਥੇ ਦੁਬਾਰਾ ਸਟਾਰਟ ਕਰਾਂਗੇ।
ਦੁਬਾਰਾ ਸਹੀ ਹੈ।
ਉਹ ਦੁਬਾਰਾ ਕਰੇ ਐਵੇਂ ਲੱਗਾ। ਤੁਹਾਡੀ ਗੱਲ ਮੰਨੂਗੀ ਉਹ।
ਹੈ ਮਾਰੀ ਨਾ ਮਾਰੀ ਹੈ। ਹੈਲੋ ਕਰ, ਹੈਲੋ ਕਰ, ਹੈਲੋ ਕਰ।
ਠੀਕ ਹੈ, ਅੱਛੇ।
ਇੱਕ ਸੌ ਛੇ ਤੇ ਅਠਾਹਠ ਘੱਟ ਹੈ ਮੇਰਾ, ਘੱਟ ਹੀ ਹੁੰਦਾ ਜੀ, ਬਹੁਤ ਘੱਟ ਜਾਂਦਾ ਮੇਰਾ ਵੀ।
ਮਹਿਸੂਸ ਨਹੀਂ ਹੁੰਦਾ।
ਹੁੰਦਾ ਹੀ, ਚੱਕਰ ਲੱਗ ਜਾਂਦੇ ਆ ਮੈਨੂੰ। ਬੀਪੀ ਘੱਟ ਜਾਂਦਾ, ਚੱਕਰ ਆਉਣ ਲੱਗ ਜਾਂਦੇ ਆ।
ਬੇਟੀ ਸੀ ਰੱਖ ਦੀ ਬੇਟੀ।
ਚੱਕਰ ਚੁੱਕਰ ਵਾਲੇ ਹੁੰਦੇ ਆ।
ਬੇਟੀ ਸੀ ਆ। ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ।
ਤੁਹਾਨੂੰ ਡਰ ਨਹੀਂ ਲੱਗਦਾ?
ਹੂੰ।
ਉਹ ਨਹੀਂ, ਜਦੋਂ ਐਵੇਂ ਜਿਹੇ ਕਰਦੇ ਨੇ ਉਦੋਂ ਡਰ ਲੱਗਦਾ।
ਪਲਾਈ ਪਲੂਈ ਦਾ।
ਚਾਹ ਪੀ ਲਓ ਚਾਹ, ਮੈਂ ਫਿਰ ਤੋਂ ਚਾਹ ਬਣਾ ਕੇ।
ਦੱਸ ਕੇ ਗਿਆ ਕਹਿੰਦਾ ਕੁਛ ਨਹੀਂ ਕਰਨਾ, ਸਾਡੇ ਵੀ ਵਿੱਚ ਲੱਗੀ ਹੋਈ ਹੈ ਤੇ ਉਹ ਵੀ ਬਾਕਸ ਬਣਾ।
ਗਾਇਜ਼ ਵੀਰੇ, ਚਾਹ ਪੀ ਲਓ।
ਗਾਇਜ਼ ਵਿੱਚ ਜਾ ਚੱਕੀ ਹੁੰਦੇ।
ਗਾਇਜ਼ ਵੀਰੇ, ਚਾਹ।
ਹੈ।
ਹਾਂ, ਕਿਹਦੀ ਆਏ ਚਾਹ ਇੱਕ ਵੱਧ? ਇਹ ਜਿੰਨਾ ਵੀਰੇ ਕੱਪ ਕੱਢ ਕੇ ਗਿਆ ਸੀ, ਮੈਂ ਤਾਂ ਹੁੰਦੀ ਚਾਹ ਪਾ ਗਿਆ। ਮੈਨੂੰ ਕੀ ਪਤਾ ਕਿਹਦਾ ਕੱਪ ਕੱਢ ਕੇ ਗਿਆ ਵੀਰੇ ਐਕਸਟਰਾ।
ਇੱਕ ਕਿਸੇ ਇੱਕ ਚਾਹ ਮੇਰੇ ਕਿਸੇ ਪੀਰ ਦਾ ਕਰਦਾ ਹੋਣਾ ਕੋਈ।
ਗਿਣੇ ਮੈਂ ਵੀ ਨਹੀਂ ਯਾਰ। ਵੀਰੇ ਤਾਂ ਬਾਬੇ, ਪੀਰ, ਦੇਵੀ ਦੇਵਤੇ ਮੂਹਰੇ ਆ ਜਾਂਦੇ ਨੇ। ਹੁਣ ਚਾਹ ਪੀਣ ਆ ਕੇ ਮੇਰੇ ਹੱਥਾਂ ਦੀ, ਉਹ ਕਹਿੰਦੇ ਪਹਿਲਾਂ ਕਿ ਡੁੱਬ ਕੇ ਮਰ ਗਿਰ ਜੇ ਕਹਿੰਦਾ।
ਕਿਉਂ?
ਚਾਹ ਉਧਰੋਂ ਚਾਹ ਚੂ ਪੀ ਕੇ ਆਉਣ ਤੋਂ ਬਾਅਦ ਵੀ, ਸੈਰ ਸੂਰ ਕਰਕੇ ਆਉਣ ਤੋਂ ਬਾਅਦ ਵੀ ਹੁਣ ਸਾਨੂੰ ਫਿਰ ਤੋਂ ਭੁੱਖ ਲੱਗ ਗਈ। ਫਿਰ ਅਸੀਂ ਕੁਛ ਆਰਡਰ ਕਰਿਆ। ਹੁਣ ਸਾਨੂੰ ਪਤਾ ਨਹੀਂ ਕਿਉਂ ਰਾਤ ਨੂੰ ਇੰਨਾ ਕੁਛ ਖਾਣ ਦੇ ਬਾਵਜੂਦ ਵੀ ਸਾਨੂੰ ਕ੍ਰੇਵਿੰਗ ਉੱਠਦੀ ਰਹਿੰਦੀ ਹੈ ਕੁਛ ਨਾ ਕੁਛ ਖਾਣ ਦੀ।
ਖੋ ਪੈ ਰਹੀ ਸੀ ਅਜੀਬ ਤਰੀਕੇ ਦਾ ਵੀ, ਐ ਹੋ ਰਿਹਾ ਕੁਛ ਸਾਨੂੰ ਨਾ ਖਾਣ ਨੂੰ ਮਿਲ ਜੇ ਮਿੱਠੇ 'ਚ।
ਹਾਂ ਹਾਂ
ਲਾਈਕ ਕੇਕ ਦਾ ਤਾਂ ਕੱਲ ਦਾ ਦਿਲ ਕਰ ਰਿਹਾ ਸੀ, Alfaaz ਦਾ ਕੱਲ ਦਾ ਦਿਲ ਕਰ ਰਿਹਾ ਸੀ।
ਮੈਂ ਸੱਚੀ ਬੋਲ ਰਿਹਾ, ਮਤਲਬ ਕਿ ਜਦੋਂ ਮੈਂ ਮਾਨਸਾ, ਮੇਰਾ ਇੰਨਾ ਜ਼ਿਆਦਾ ਮਿੱਠਾ ਖਾਣ ਦਾ ਮਨ ਕਰਦਾ ਨਾ, ਮੈਨੂੰ ਮਿੱਠੇ ਤੋਂ ਇੰਨੀ ਨਫ਼ਰਤ ਸੀਗੀ ਤੇ ਮੈਨੂੰ ਮਿੱਠਾ ਬਹੁਤ ਜ਼ਿਆਦਾ ਪਸੰਦ ਹੋ ਰਿਹਾ। ਮੇਰੀ ਪਸੰਦ ਬਦਲ ਰਹੀ ਹੈ ਚੀਜ਼ਾਂ ਨੂੰ ਲੈ ਕੇ,
ਉਵੇਂ ਨਹੀਂ ਗਾਇਜ਼, ਉਵੇਂ ਨਹੀਂ।
ਚੀਜ਼ਾਂ ਨੂੰ ਲੈ ਕੇ ਗਾਇਜ਼, ਉਵੇਂ ਨਹੀਂ, ਉਹ ਸਾਡੀ ਪਸੰਦ ਬਸ ਪਸੰਦ ਹੀ ਪਸੰਦ ਹੁੰਦੀ ਹੈ, ਫਿਲਹਾਲ ਕੋਈ ਪਸੰਦ ਨਹੀਂ ਇਸ ਚੀਜ਼ਾਂ ਨੂੰ ਲੈ ਕੇ। ਚਲੋ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਐਂਡ। ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ ਨਾਲ। ਤੇ ਯਾਰ ਤੁਸੀਂ ਸਾਨੂੰ ਕੋਈ ਚੈਲੰਜਸ ਵਗੈਰਾ ਦੱਸੋ, ਕੋਈ ਇਹੋ ਜਿਹੀ ਚੀਜ਼ਾਂ ਦੱਸੋ ਜਿਹਤੇ ਅਸੀਂ ਵੀਡੀਓ ਬਣਾਈਏ, ਕਿਉਂਕਿ ਸਾਡੇ ਕੋਲ ਰੋਜ਼-ਰੋਜ਼ ਐਵੇਂ ਦਾ ਕੰਟੈਂਟ ਤਾਂ ਸਾਨੂੰ ਮਿਲਦਾ ਨਹੀਂਗਾ। ਬਟ ਤੁਸੀਂ ਸਾਨੂੰ ਕੋਈ ਘੈਂਟ ਘੈਂਟ ਚੀਜ਼ਾਂ ਦੱਸੋ ਵੀ ਅਸੀਂ ਕਾਹਦੇ ਤੇ ਵੀਡੀਓਜ਼ ਬਣਾਇਆ ਕਰੀਏ। ਚਲੋ ਬਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Like comment ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ।